ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਜ਼ੁਕਾਮ ਤੋਂ ਸਰਦੀ ਦੇ ਵਿੱਚ ਆਪਾਂ ਨੂੰ ਨਜ਼ਲਾ ਲੱਗਦਾ, ਉਹਦੇ ਤੋਂ ਆਪਾਂ ਦਵਾਈ ਬਣਾਵਾਂਗੇ ਜੀ। ਆਪਾਂ ਕਿਲੋ ਛੋਲੇ ਲਏ ਆ ਜੀ, ਕਿਲੋ ਆਪਾਂ ਦੇਸੀ ਘਿਓ ਲਿਆ ਹੈ ਜੀ, ਕਿਲੋ ਆਪਾਂ ਸ਼ੱਕਰ ਲਈ ਹੈ। ਇਹਦੇ ਵਿੱਚ ਜੀ ਆਪਾਂ ਪਾਈਆ ਹਲਦੀ ਪਾਵਾਂਗੇ। ਆਪਾਂ ਹਲਦੀ ਰਲਾਉਣ ਦਾ ਤਰੀਕਾ ਤੁਹਾਨੂੰ ਦੱਸਾਂਗੇ ਵੀ ਕਿਵੇਂ ਹਲਦੀ ਰਲਾਈ ਜਾਂਦੀ ਹੈ ਘਿਓ ਦੇ ਵਿੱਚ। ਇਹ ਜਿਹੜੇ ਛੋਲੇ ਲਏ ਆ ਜੀ, ਇਹ ਆਪਾਂ ਭੁੱਜੇ ਤਾਂ ਲਏ ਆ ਕਿ ਵੇਸਣ ਜਿਹੜਾ ਹੁੰਦਾ ਨਾ, ਉਹ ਭੁੰਨਣ ਤੇ ਟਾਈਮ ਲੱਗਦਾ, ਤੇ ਇਹਦੇ ਤੇ ਆਪਾਂ ਇਹਨੂੰ ਗ੍ਰਾਈਂਡ ਕਰਕੇ ਤੇ ਆਪਾਂ ਇਹਦਾ ਹੀ ਬਣਾ ਲਾਂਗੇ ਵੇਸਣ, ਤੇ ਇਹਦੇ ਜੀ ਆਪਾਂ ਭੁੰਨਣ ਦੇ ਵਿੱਚ ਟਾਈਮ ਘੱਟ ਲੱਗੂਗਾ। ਇਹ ਪਾਵਾਂਗੇ ਜੀ ਆਪਾਂ ਬਦਾਮ ਵਿੱਚ, ਇਹ ਪਾਵਾਂਗੇ ਜੀ ਖਸਖਸ, ਇਹ ਸੌਗੀ, ਤੇ ਇਹ ਆਪਾਂ ਹਲਦੀ ਰਲਾਵਾਂਗੇ ਜੀ। ਬਾਕੀ ਜਿਹੜਾ ਹੋਰ ਆਪਣਾ ਡਰਾਈ ਫਰੂਟ ਹੁੰਦਾ, ਉਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਜਿੰਨਾ ਪਾਉਣਾ, ਤੁਸੀਂ ਵੱਧ ਤੋਂ ਵੱਧ ਪਾ ਸਕਦੇ ਆ, ਘੱਟ ਵੀ ਪਾ ਸਕਦੇ ਆ, ਇਹ ਤੁਹਾਡੀ ਆਪਦੀ ਚੁਆਇਸ ਹੈ। ਹਾਂਜੀ, ਹੁਣ ਆਪਾਂ ਪਹਿਲਾਂ ਕਰਾਂਗੇ ਛੋਲਿਆਂ ਨੂੰ ਗ੍ਰਾਈਂਡ। ਆ ਦੇਖੋ ਜੀ, ਇਸ ਤਰ੍ਹਾਂ ਗ੍ਰਾਈਂਡ ਹੋ ਜਾਣਾ ਇਹ ਵੇਸਣ ਆ। ਦੇਖੋ ਜੀ, ਆਪਾਂ ਨੂੰ ਘੱਟ ਭੁੰਨਣ ਦੀ ਲੋੜ ਹੈ ਜੀ, ਇਹ ਭੁੰਨੇ ਵੀ ਛੋਲੇ ਆ ਨਾ। ਆ ਦੇਖੋ, ਆਪਾਂ ਨੂੰ ਘੱਟ ਮਾੜਾ ਸੇਕ ਹੀ ਲਵਾਵਾਂਗੇ ਆਪਾਂ। ਹਾਂਜੀ, ਇਹ ਆਪਣੀ ਮੱਚਦੀ ਆ ਅੱਗ ਤੇ ਮੌਸਮ ਵੀ ਮੀਂਹ ਵਾਲਾ ਹੋ ਗਿਆ, ਤੇ ਫਟਾਫਟ ਬਣਾ ਲਈਏ ਆਪਾਂ ਜੀ।
ਪੱਕਾ ਅੱਜ ਵੇਖ ਕੇ ਆਇਆ ਹੁਣ ਵੀ ਕੱਚਾ ਹੋਇਆ।
ਕਿਆ
ਜੇ ਪੱਕਾ ਹੋਇਆ ਤੇ।
ਕਿਹਨੇ ਬਣਾਇਆ?
ਆ ਕਣੀਆਂ
ਇਹ ਆਪਾਂ ਪਾ ਲਾਂਗੇ ਜੀ ਵਿੱਚ ਹਲਦੀ, ਤੇ ਇਹ ਆਪਣੀ ਹੋ ਗਈ ਸ਼ੱਕਰ। ਇਹਨਾਂ ਨੂੰ ਆਪਾਂ ਮਿਕਸ ਹੀ ਕਰ ਲਾਂਗੇ ਜੀ। ਆਪਾਂ ਹੁਣ ਇਹਨੂੰ ਪਾ ਦਾਂਗੇ ਵਿੱਚ, ਇਹਨੂੰ ਪਾਵਾਂਗੇ ਵਿੱਚ, ਆਪਾਂ ਮਿਕਸ ਕਰਕੇ ਰੱਖ ਲਈ ਆ ਜੀ।
ਘਿਓ ਛੱਡਿਆ ਹੀ। ਆ ਦੇਖੋ ਜੀ, ਹੁਣ ਇਹ ਆਪਣਾ ਜਿਹੜਾ ਛੋਲਿਆਂ ਤੋਂ ਬਣਾਇਆ ਸੀਗਾ ਵੇਸਣ, ਗ੍ਰਾਈਂਡ ਕੀਤੇ ਸੀ ਆਪਾਂ ਛੋਲੇ, ਤੇ ਦੇਖੋ ਜੀ ਭੁੰਨ ਕੇ ਆਟਾ ਬਰਾਊਨ ਹੋ ਗਿਆ ਹੈ ਤੇ ਆਪਣਾ ਆਟਾ ਜਿਹੜਾ ਚੰਗੀ ਤਰ੍ਹਾਂ ਭੁੱਜ ਗਿਆ ਹੈ ਤੇ ਨਾਲ ਹੀ ਇਹਨੇ ਦੇਖੋ ਜੀ ਘਿਓ ਛੱਡ ਜਾਂਦਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਤੇ ਸ਼ੱਕਰ ਜਿਹੜੀ ਮਿਕਸ ਕੀਤੀ। ਆਪਾਂ ਇਹਨੂੰ ਅੱਗ ਨੂੰ ਕੱਢ ਦਿਆਂਗੇ ਬਾਹਰ। ਆਪਾਂ ਨੂੰ ਹੁਣ ਸੇਕ ਘੱਟ ਚਾਹੀਦਾ ਜੀ। ਇਹ ਪਾ ਦਿਆਂਗੇ ਆਪਾਂ ਹਲਦੀ, ਹਲਦੀ ਤੇ ਸ਼ੱਕਰ। ਇਹਨੂੰ ਆਪਾਂ ਕਰ ਦਿਆਂਗੇ ਜੀ ਇਸ ਤਰ੍ਹਾਂ ਮਿਕਸ। ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਵਿੱਚ ਆਪਾਂ ਸ਼ੱਕਰ ਹੋਰ ਪਾ ਦਿਆਂਗੇ ਜੀ। ਵਿੱਚ ਪਾ ਦਿਆਂਗੇ ਜੀ ਬਦਾਮ, ਸੌਗੀ ਪਾ ਦਾਂਗੇ, ਖਸਖਸ ਪਾ ਦਿਆਂਗੇ। ਇਹਨਾਂ ਨੂੰ ਕਰ ਦਾਂਗੇ ਜੀ ਆਪਾਂ ਮਿਕਸ। ਇਹ ਦੇਖੋ ਜੀ, ਚੰਗੀ ਤਰ੍ਹਾਂ ਆਪਣਾ ਹੋ ਗਿਆ ਮਿਕਸ। ਇਹ ਸੀ ਜੀ ਆਪਣਾ ਹਲਦੀ ਰਲਾਉਣ ਦਾ ਤਰੀਕਾ ਤੇ ਇੱਕ ਦੇਸੀ ਨੁਸਖਾ ਹੈ ਜੀ ਨਜ਼ਲੇ ਤੋਂ। ਹਾਂਜੀ, ਆਪਾਂ ਇਹ ਜਿਹੜੀ ਪੰਜੀਰੀ ਹੈ ਜੀ, ਦਵਾਈ ਹੈ ਜਿਹੜੀ ਆਪਾਂ ਇਹ ਬਣਾ ਲਈ ਹੈ ਜੀ। ਇਹ ਸਾਰਾ ਆਪਾਂ ਤੁਹਾਨੂੰ ਮੈਥਡ ਸਾਰਾ ਆਪਾਂ ਤੁਹਾਨੂੰ ਸਮਝਾਤਾ ਹੈ ਜੀ ਇਹ ਕਿਵੇਂ ਬਣਨਾ। ਇਹ ਬਹੁਤ ਸੌਖਾ ਤਰੀਕਾ ਸੀਗਾ ਜੀ ਜ਼ੁਕਾਮ ਤੋਂ ਆਏ ਨਜ਼ਲੇ ਤੋਂ, ਜਿਹਦੇ ਨੱਕਾਂ ਨੱਕ ਚੋਂ ਪਾਣੀ ਆਉਂਦਾ ਸਰਦੀ ਦੇ ਵਿੱਚ। ਤੇ ਜੀ ਆਪਾਂ ਇਹ ਮੌਸਮ ਸ਼ੁਰੂ ਹੋ ਗਿਆ ਹੈ ਹੁਣ, ਤੇ ਇਹ ਜੀ ਹੁਣ ਰਲਾ ਲੈਣੀ ਚਾਹੀਦੀ ਹੈ ਆਪਾਂ ਨੂੰ।
ਜੇ ਆਪਾਂ ਹੁਣ ਖਾ ਲਈਏ ਇਹ ਜੀ, ਫਿਰ ਆਪਾਂ ਨੂੰ ਗਾਂਹ ਸਰਦੀ ਦੇ ਵਿੱਚ ਜ਼ੁਕਾਮ ਆ ਜਿਹੜਾ ਨਜ਼ਲਾ ਏ ਤੇ ਉਹ ਲੱਗਦਾ ਨਹੀਂ। ਵੈਸੇ ਤਾਂ ਬੱਚਿਆਂ ਨੂੰ ਹੋਣੀ ਸ਼ੁਰੂ ਹੋ ਜਾਂਦਾ ਹੈ, ਮੌਸਮ ਬਦਲਦਾ ਕਰਕੇ ਬੱਚੇ ਪਾਣੀ ਠੰਡਾ ਪੀ ਲੈਂਦੇ ਆ ਤੇ ਜਾਂ ਜੀ ਬੱਚੇ ਕੰਬਲ ਲੈ ਲੈਂਦੇ, ਪੱਖੇ ਫੁੱਲ ਛੱਡ ਲੈਂਦੇ ਆ, ਉਹਦੇ ਨਾਲ ਵੀ ਜੀ ਰੇਸ਼ਾ ਲੱਗ ਜਾਂਦਾ, ਛਿੱਕਾਂ ਲੱਗ ਜਾਂਦੀਆਂ ਇੱਕਦਮ। ਤੇ ਜੀ ਇਹ ਤੁਸੀਂ ਜ਼ਰੂਰ ਇੱਕ ਵਾਰੀ ਆਪਣੇ ਬੱਚਿਆਂ ਨੂੰ ਬਣਾ ਕੇ ਖਵਾਓ ਤੇ ਆਪ ਖਾਓ ਜੀ। ਇਹਦੇ ਨਾਲ ਕੀ ਆਪਾਂ ਨੂੰ ਜ਼ੁਕਾਮ ਤੋਂ ਬਹੁਤ ਰਾਹਤ ਮਿਲਦੀ ਹੈ। ਇਹ ਬਹੁਤ ਸੌਖਾ ਤਰੀਕਾ ਹੈ ਜੀ ਬਣਾਉਣ ਦਾ। ਤੇ ਇਹਦੇ ਨਾਲ ਜੀ ਜੇ ਕੋਈ ਆਪਣੇ ਸਰੀਰ ਤੇ ਕੋਈ ਫੋੜਾ ਫਿੰਸੀ ਹੁੰਦਾ ਹੈ ਤਾਂ ਉਹਨੂੰ ਵੀ ਜੀ ਆਰਾਮ ਆ ਜਾਂਦਾ ਹੈ, ਤੇ ਹੋਰ ਕੋਈ ਜ਼ਖਮ ਹੁੰਦਾ ਉਹਨੂੰ ਵੀ ਆਰਾਮ ਆ ਜਾਂਦਾ, ਕਿਉਂਕਿ ਇਹਦੇ ਵਿੱਚ ਹਲਦੀ ਪਾਈ ਹੈ ਨਾ ਆਪਾਂ ਜੀ। ਇਹ ਹਲਦੀ ਤੇ ਛੋਲੇ ਇਹ ਬਹੁਤ ਵਧੀਆ ਹੁੰਦੇ ਆ ਜੀ। ਹਾਂਜੀ, ਜੇ ਮੇਰੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।